ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ ਵਿਵੇਕ ਗਾਰਮੈਂਟਸ ਤੇ। ਇੱਕ ਤੁਹਾਨੂੰ ਇਨਫੋਰਮੇਸ਼ਨ ਦੇਣੀ ਸੀ, ਜਿਹੜਾ ਪਹਿਲਾਂ ਆਪਣਾ ਪੇਜ ਸੀ ਵਿਵੇਕ ਗਾਰਮੈਂਟਸ ਨਿਹਾਲ ਸਿੰਘ ਵਾਲਾ, ਉਹ ਪੇਜ ਕਿਸੇ ਰੀਜ਼ਨਾਂ ਕਰਕੇ ਕੁਝ ਟਾਈਮ ਲਈ ਬੰਦ ਹੋ ਗਿਆ। ਉਹ ਪੇਜ ਵਾਪਸ ਆਊਗਾ ਆਪਣੇ, ਥੋੜਾ ਟਾਈਮ ਲੱਗੂਗਾ। ਇਹ ਨਵਾਂ ਪੇਜ ਆ। ਜਿਹੜੇ ਵੀ ਭੈਣ ਭਰਾ ਕੋਲ ਸਾਡੀ ਇਹ ਵੀਡੀਓ ਜਾਂਦੀ ਹੈ, ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਓ। ਇਹ ਇਕੱਲਾ ਪੇਜ ਵਿਵੇਕ ਗਾਰਮੈਂਟਸ ਆ, ਉਹ ਵਿਵੇਕ ਗਾਰਮੈਂਟਸ ਨਿਹਾਲ ਸਿੰਘ ਵਾਲਾ ਸੀ। ਸੈਕੰਡ ਗੱਲ, ਲੋਹੜੀ ਤੇ ਬਹੁਤ ਜ਼ਿਆਦਾ ਵਧੀਆ ਹੈਵੀ ਕੁਆਲਿਟੀ ਦੇ ਵਿੱਚ ਤੇ ਪੂਰੇ ਹੈਵੀ ਸੂਟ ਆਪਣੇ ਕੋਲੇ ਆ ਗਏ ਆ। ਧਮਾਕਾ ਆਫਰ ਆ, ਪੂਰੀ ਵੀਡੀਓ ਨੂੰ ਬਣੇ ਰਹੋ। 10 ਤੋਂ 12 ਮਿੰਟ ਦੇ ਵਿੱਚ ਤੁਹਾਨੂੰ ਇਹੋ ਜਿਹੀ ਆਈਟਮਾਂ ਦੇ ਦੇਣੀਆਂ ਜਿਹੜੀਆਂ ਪੂਰੇ ਨਿਹਾਲ ਸਿੰਘ ਵਾਲੇ ਤੁਹਾਨੂੰ ਨਹੀਂ ਮਿਲਣੀਆਂ, ਨੇੜੇ ਤੇੜੇ ਸ਼ਹਿਰਾਂ 'ਚ ਵੀ ਨਹੀਂ ਮਿਲਣਗੀਆਂ ਤੇ ਰੇਟ ਹੋਲਸੇਲ ਦੇ ਰੇਟ ਲੱਗਣੇ ਤੁਹਾਨੂੰ। ਜਿਨ੍ਹਾਂ ਨੇ ਫਾਇਦਾ ਕਰਾਉਣਾਗਾ, ਵੀਡੀਓ ਨਾਲ ਬਣੇ ਰਹੋ, ਜ਼ਿਆਦਾ ਟਾਈਮ ਨਹੀਂ ਸੋਦਾ ਲੈਂਦਾ। ਸਭ ਤੋਂ ਪਹਿਲਾਂ ਆਰਟੀਕਲ ਚੈੱਕ ਕਰ ਲਿਓ। ਜਿਨ੍ਹਾਂ ਕੋਲ ਵੀ ਪਹਿਲੀ ਵਾਰੀ ਇਹ ਵੀਡੀਓ ਸਾਡੀ ਜਾ ਰਹੀ ਆ, ਸਬਸਕ੍ਰਾਈਬ ਕਰ ਲਿਓ ਭੈਣ ਭਰਾ ਸਾਰੇ, ਸਾਡੇ ਦੁਬਾਰਾ ਨਾਲ ਜੁੜ ਜਾਓ। ਵੱਡੇ ਫਾਇਦੇ ਕਰਨ ਲੱਗੇ ਆ। ਇਦਾਂ ਦੇ ਘੈਂਟ ਘੈਂਟ ਆਰਟੀਕਲ ਸਟੋਰ ਵਾਲੇ ਜਿਹੜੇ ਕਿ ਤੁਹਾਨੂੰ ਸਿਰਫ ਲੁਧਿਆਣੇ, ਪਟਿਆਲੇ, ਅੰਬਾਲੇ, ਦਿੱਲੀ ਵੱਡੇ ਸ਼ਹਿਰਾਂ 'ਚ ਮਿਲਣੇ ਆ। ਸਾਰੇ ਕੈਟਲੌਗ ਵਾਲੇ ਆਰਟੀਕਲ ਹੋਣਗੇ। ਚੈੱਕ ਕਰੀ ਚੱਲਿਓ, ਰੇਟ ਦੱਸੂਗਾ ਐਂਡ ਤੇ। ਇੰਨੇ ਕੁ ਜ਼ਿਆਦਾ ਜਾਇਜ਼ ਰੇਟ ਕਰਤੇ ਆ ਕਿ ਪੂਰੇ ਤਸੱਲੀ ਵਾਲੇ ਰੇਟ, ਪੂਰੀ ਗਾਰੰਟੀ ਨਾਲ ਚੈਲੰਜ ਵਾਲੇ ਰੇਟ ਦੇਵਾਂਗੇ ਤੁਹਾਨੂੰ ਵਿਵੇਕ ਗਾਰਮੈਂਟਸ ਤੇ। ਆਹ ਲਓ ਜੀ, ਚੈੱਕ ਕਰ ਲਓ ਸਭ ਤੋਂ ਪਹਿਲਾ ਪੀਸ। ਕਿਆ ਬਾਤ ਹੈ ਪੀਸ ਆ, ਬੁਲਬੁਲ ਦਾ ਬੱਚਾ ਗਾ। ਉੱਪਰ ਕੰਮ ਚੈੱਕ ਕਰ ਲਿਓ ਹੋਇਆ ਵਾ। ਮੈਂ ਜ਼ਿਆਦਾ ਨਹੀਂ ਸੂਟ ਬਾਰੇ ਕਹਿਣਾਗਾ, ਤੁਸੀਂ ਆਪ ਹੀ ਦੇਖਣ ਸਾਰ ਕਮੈਂਟ ਕਰਕੇ ਦੱਸ ਦਿਓ। ਤੇ ਜਿਨ੍ਹਾਂ ਨੇ ਆਨਲਾਈਨ ਮੰਗਵਾਉਣਾਗਾ, ਨੰਬਰ ਮੇਰਾ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਪਾ ਦਿਓ, ਉਹੀ ਨੰਬਰ ਆਪਣਾ ਪਹਿਲਾਂ ਵਾਲਾ ਹੀ, ਪੇਜ ਹੀ ਬਸ ਬਦਲਿਆਗਾ। ਬਾਜੂ ਤੇ ਕਢਾਈ ਚੈੱਕ ਕਰ ਲਿਓ ਜੀ, ਗਲਾ ਚੈੱਕ ਕਰ ਲਓ, ਪੈਨ ਕਾਲਰ ਚੈੱਕ ਕਰ ਲਓ ਉੱਪਰ ਬਣਿਆ ਹੋਇਆ। ਕਿਆ ਬਾਤ ਆ ਪੀਸ ਆ। ਦੋ ਤੁਹਾਨੂੰ ਕਲਰ ਦੇ ਦੇਣੇ ਇਹ ਚ, ਵਾਈਟ ਔਰ ਬਲੈਕ। ਘੇਰੇ ਤੇ ਹੋਇਆ ਵਾ ਕੰਮ ਚੈੱਕ ਕਰ ਲਿਓ ਜੀ। ਇੰਨਾ ਕੁ ਜ਼ਿਆਦਾ ਸ਼ਾਨਦਾਰ ਪੀਸ ਔਰ ਉੱਪਰ ਸੈਲਫ ਹੋਇਆ ਵਾ ਸਾਰਾ, ਬੈਕ ਫਰੰਟ ਸੇਮ ਤੁਹਾਨੂੰ ਮਿਲ ਜਾਣਾਗਾ। ਬੜੇ ਘੈਂਟ ਘੈਂਟ ਆਰਟੀਕਲ ਤੁਹਾਡੇ ਵਾਸਤੇ ਲੈ ਕੇ ਆਂਦੇ ਆ। ਔਰ ਪਲਾਜ਼ੋ ਦੇਖ ਲਿਓ ਜੀ, ਪਲਾਜ਼ੋ ਵੀ ਕਰ ਲਿਓ ਚੈੱਕ, ਪੂਰਾ ਹੈਵੀ ਪਲਾਜ਼ੋ ਆ। ਤੁਹਾਨੂੰ ਇਹਦੇ ਨਾਲ ਕੋਈ ਜ਼ਿਆਦਾ ਐਕਸਟਰਾ ਹੈਵੀ ਕੱਪੜੇ ਪਾਉਣ ਦੀ ਲੋੜ ਨਹੀਂ ਪੈਣੀਗੀ। ਔਰ ਸਟਾਲ ਪਹਿਲਾਂ ਵਾਂਗੂ ਤੋਂ ਬਹੁਤ ਜ਼ਿਆਦਾ ਹੈਵੀ ਸਟਾਲ ਪੂਰਾ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ, ਕਿਆ ਬਾਤਾਂ ਸੂਟ ਆ। ਇਦਾਂ ਦੇ ਘੈਂਟ ਘੈਂਟ ਆਰਟੀਕਲ ਪੂਰੀ ਵੀਡੀਓ ਦੇਣੀ ਆ, ਤਾਂ ਇਹ ਸਟਾਰਟਿੰਗ ਆ, ਐਂਡ ਤੱਕ ਦੇਖੀ ਜਾਇਓ ਕਿੱਦਾਂ ਦੇ ਘੈਂਟ ਘੈਂਟ ਆਰਟੀਕਲ ਤੁਹਾਨੂੰ ਮਿਲਣੇ ਆ। ਸੋ ਬਣੇ ਰਹੋ ਵੀਡੀਓ ਦੇ ਨਾਲ ਔਰ ਵੀਡੀਓ ਸ਼ੇਅਰ ਕਰੀ ਚੱਲਿਓ ਨਾਲ ਦੀ ਨਾਲ, ਔਰ ਨਾਲ ਦੀ ਨਾਲ ਸਬਸਕ੍ਰਾਈਬ ਕਰੀ ਚੱਲਿਓ ਜਿਨ੍ਹਾਂ ਜਿਨ੍ਹਾਂ ਕੋਲੇ ਵੀਡੀਓ ਸਾਡੀ ਜਾ ਰਹੀ ਆ, ਸਾਡੇ ਭੈਣ ਭਰਾ ਜੁੜੇ ਆ। ਦੂਸਰਾ ਕਲਰ ਇਹ 'ਚ ਹੈਗਾ ਬਲੈਕ। ਪੂਰੇ ਹੈਵੀ ਸੂਟ ਨੇਗੇ ਫੰਕਸ਼ਨ ਦੇ। ਸਰਦੀ ਪੂਰੀ ਆਪਦੀ ਜੋਬਨ ਤੇ ਆ, ਡਰੈਸਾਂ ਸਿੰਥੈਟਿਕ ਪੈਂਦੀਆਂ ਨਹੀਂ, ਸਰਦੀ ਜ਼ਿਆਦਾ, ਤੇ ਉਹ ਡਰੈਸਾਂ ਜਿਹੜੀ 10,000 ਦੀ ਡਰੈਸ ਪਾਉਣੀ, ਉੱਥੇ ਤੁਹਾਡੇ ਇਹ ਸੂਟ ਨੇ ਉਹਨੂੰ ਮਾਤ ਪਾ ਦੇਣੀ ਹੈ। ਮੇਰੀ ਗਾਰੰਟੀ ਆ, ਚੈਲੰਜ ਆ ਪੂਰਾ ਇਸ ਚੀਜ਼ ਦਾ। ਆ ਲਓ ਜੀ, ਬਲੈਕ ਕਲਰ ਕਰੋ ਚੈੱਕ ਔਰ ਬਾਜੂ ਕਰ ਲਓ ਚੈੱਕ ਇਹਦੇ। ਪੂਰੇ ਖੁੱਲੇ ਫਲੇਅਰ ਵਾਲਾ ਬਾਜ਼ੂ ਹੋਊਗਾ, ਬਿਲਕੁਲ ਨਿਊ ਡਿਜ਼ਾਈਨ ਨੇ। ਆਰਟੀਕਲ ਬਹੁਤ ਸੋਹਣੇ ਸੋਹਣੇ ਤੁਹਾਨੂੰ ਦੇ ਦੇਣੇ ਆ। ਸਟਾਰਟਿੰਗ 'ਚ ਇਹੋ ਜਿਹੇ ਆਰਟੀਕਲ ਆ ਤੇ ਐਂਡ ਦੇਖੋ ਵੀਡੀਓ ਦਾ ਕਿੱਡਾ ਘੈਂਟ ਜਾਂਦਾ, ਕਿੰਨੇ ਸੋਹਣੇ ਤੁਹਾਨੂੰ ਆਰਟੀਕਲ ਮਿਲਣੇ ਆ। ਆ ਲਓ ਜੀ, ਸੇਮ ਪਲਾਜ਼ੋ ਮਿਲ ਜਾਣਾਗਾ, ਘੇਰੇ ਤੇ ਕੰਮ ਚੈੱਕ ਕਰ ਲਿਓ ਔਰ ਨਾਲ ਕਰ ਲਓ ਸਟਾਲ ਚੈੱਕ। ਆ ਲਓ ਜੀ, ਪੀਸ ਚੈੱਕ ਕਰੋ ਕਿੱਡਾ ਜ਼ਿਆਦਾ ਘੈਂਟ ਆ। ਚਲੋ, ਕਿਆ ਬਾਤਾਂ ਪੀਸ ਹੈਗਾ। ਇਦਾਂ ਦੇ ਆਰਟੀਕਲ ਤੁਹਾਨੂੰ ਘੱਟੋ ਘੱਟ ਮੈਂ ਗਾਰੰਟੀ ਨਾਲ ਕਹਿੰਦਾ 5 ਤੋਂ 6000 ਦੇ ਰੇਟ 'ਚ ਮਿਲਣੇ ਆ ਬਾਜ਼ਾਰਾਂ ਦੇ ਵਿੱਚ। ਆਪਾਂ ਤੁਹਾਨੂੰ ਦੇਣੇ ਆ ਬਹੁਤ ਘੱਟ ਰੇਟ ਤੇ, ਤੁਹਾਡੀ ਲੁੱਟ ਤੋਂ ਬਚਾਉਣਾਗਾ। ਨਾਲ ਦੀ ਨਾਲ ਹੀ ਆਪਣੇ ਭੈਣ ਭਰਾਵਾਂ ਤੱਕ ਵੀਡੀਓ ਸ਼ੇਅਰ ਕਰ ਦਿਓ ਔਰ ਤੁਸੀਂ ਆਰਡਰ ਕਰ ਸਕਦੇ ਹੋ ਉੱਪਰ ਦਿੱਤੇ ਨੰਬਰ ਤੇ। ਸਟਾਲ ਦਾ ਸਾਈਜ਼ ਵੀ ਚੈੱਕ ਕਰ ਸਕਦੇ ਹੋ, ਬਿਲਕੁਲ ਪੂਰਾ ਹੋਊਗਾ ਜੀ ਪ੍ਰੋਪਰ। ਉਸ ਤੋਂ ਬਾਅਦ ਅਗਲੀ ਡਰੈਸ ਲਓ ਜੀ, ਵਾਈਨ ਕਲਰ ਦੇ ਵਿੱਚ। ਪਹਿਲੀ ਗੱਲ ਤਾਂ ਸਾਰਾ ਪੀਸ ਜਿਹੜਾ ਮਾਲ ਹੈ ਕੰਪਨੀ ਦਾ ਹੋਊਗਾ, ਸਾਰਾ ਕੈਟਾਲੌਗ, ਅਸੈਸਰੀ ਸਾਰੀ ਪ੍ਰੋਪਰ ਨਾਲ ਹੋਊਗੀ। ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਦਾ ਪੀਸ ਖੋਲ ਕੇ, ਦੇਖੋ ਜੀ ਕਿਆ ਬਾਤ ਹੈ। ਲਓ, ਸਾਈਜ਼ ਮਿਲ ਜਾਣਾ ਇਹ ਚ ਐਕਸਲ, ਡਬਲ ਐਕਸਲ ਆ। ਡਬਲ ਐਕਸਲ ਦਾ ਪੀਸ ਆ, 3XL ਵਾਲਿਆਂ ਦੇ ਵੀ ਆ ਜਾਊਗਾ। ਬਿਲਕੁਲ ਓਕੇ ਰਿਪੋਰਟ ਪੀਸ ਆ। ਫਰੋਕ ਦੇ ਵਿੱਚ ਆਰਟੀਕਲ ਆਇਆ, ਦੋ ਤੁਹਾਨੂੰ ਵੀਰੇ ਕਲਰ ਦੇ ਦੇਣੇ ਆ ਇਹ ਚ। ਆ ਲਓ ਜੀ, ਘੇਰੇ ਤੋਂ ਹੋਇਆ ਵਾ, ਵਰਕ ਚੈੱਕ ਕਰ ਲਿਓ। ਓਕੇ ਰਿਪੋਰਟ ਪੀਸ ਆ, ਪੂਰਾ ਪ੍ਰੋਪਰ ਘੇਰਾ ਹੋਊਗਾ, ਪ੍ਰੋਪਰ ਪੂਰਾ ਫਰੋਕ ਦੇ ਵਿੱਚ ਸ਼ਾਈਨ ਵਾਲਾ ਕੱਪੜਾ, ਬਿਲਕੁਲ ਓਕੇ ਰਿਪੋਰਟ ਪੀਸ। ਔਰ ਗਲਾ ਚੈੱਕ ਕਰ ਲਿਓ ਜੀ, ਇਹ ਕਰ ਲਓ ਗਲਾ ਚੈੱਕ ਇਹਦਾ। ਉਸ ਤੋਂ ਬਾਅਦ ਨਾਲ ਆ ਗਿਆ ਇਹਦੇ ਪਲਾਜ਼ੋ। ਪਲਾਜ਼ੋ ਦਾ ਸਾਈਜ਼ ਬਿਲਕੁਲ ਪ੍ਰੋਪਰ ਹੋਊਗਾ, ਪੈਂਟ ਸਟਾਈਲ ਔਰ ਵਿਦ ਪਾਕਟ ਹੋਏਗਾ ਜੀ। ਉਸ ਤੋਂ ਬਾਅਦ ਤੁਹਾਨੂੰ ਨਾਲ ਦਿਖਾ ਦਿੰਦੇ ਇਹਦਾ ਸਟਾਲ। ਸਟਾਲ ਕਿਆ ਬਾਤ ਹੈ ਜੀ, ਪੀਸ ਚੈੱਕ ਕਰ ਲਓ। ਆ ਲਓ ਦੇਖੋ, ਨਾਲ ਲਟਕਣ ਲੱਗੇ ਹੋਣਗੇ। ਬਹੁਤ ਪਿਆਰਾ ਆਰਟੀਕਲ ਆ। ਦੋ ਤੁਹਾਨੂੰ ਕਲਰ ਮਿਲ ਜਾਣੇ ਆ ਇਹ ਚ। ਪਾਰਟੀ ਵੇਅਰ ਡਰੈਸ ਹੋਊਗੀ ਪੂਰੀ, ਮਿਲਣੀ ਵਿਵੇਕ ਗਾਰਮੈਂਟਸ ਤੇ ਆ। ਵੀਡੀਓ ਸ਼ੇਅਰ ਕਰੀ ਚੱਲਿਓ ਨਾਲ ਦੀ ਨਾਲ ਔਰ ਲਾਈਕ ਕਮੈਂਟ ਵੀ ਨਾਲ ਦੀ ਨਾਲ ਕਰੀ ਚੱਲਿਓ, ਕਿਉਂਕਿ ਜਿੰਨਾ ਤੁਸੀਂ ਵੀਡੀਓ ਨੂੰ ਲਾਈਕ ਔਰ ਕਮੈਂਟ ਕਰੋਗੇ, ਸਾਡੀ ਰਿਕੁਐਸਟ ਆ ਵੀ ਉਨਾ ਹੀ ਐਲਗੋਰਿਥਮ ਜ਼ਿਆਦਾ ਭੈਣ ਭਰਾਵਾਂ ਤੱਕ ਇਹ ਵੀਡੀਓ ਪਹੁੰਚਾਊਗੀ। ਇੰਨਾ ਕੁ ਤੁਹਾਡੇ ਤੋਂ ਫੇਵਰ ਜ਼ਰੂਰ ਲਵਾਂਗੇ, ਕਿਉਂਕਿ ਬਹੁਤ ਵੱਡੇ ਤੁਹਾਡੇ ਫਾਇਦੇ ਕਰਨ ਲੱਗੇ ਆ। ਦੂਸਰਾ ਕਲਰ ਚੈੱਕ ਕਰ ਲਓ ਇਹਦੇ ਵਿੱਚ ਜੀ। ਚਲੋ, ਆ ਲਓ ਜੀ, ਕਰੀਮ ਕਲਰ। ਬਹੁਤ ਸੋਹਣੀ ਸ਼ਾਨਦਾਰ ਡਰੈਸ ਹੈ ਜੀ, ਬਹੁਤ ਜ਼ਿਆਦਾ ਪਿਆਰੀ ਡਰੈਸ, ਚੈੱਕ ਕਰ ਲਿਓ। ਪ੍ਰੋਪਰ ਘੇਰਾ, ਪ੍ਰੋਪਰ ਸਾਈਜ਼, ਪੂਰੀ ਘੈਂਟ ਡਰੈਸ। ਆ ਲਓ, ਗਲਾ ਚੈੱਕ ਕਰ ਲਓ। ਔਰ ਜਿਹੜੇ ਪਲਾਜੋ ਦੇ ਸਾਈਜ਼ ਆ, ਸਟੈਂਡਰਡ ਸਾਈਜ਼ ਹੋਣਗੇ। ਡਬਲ ਐਕਸਲ ਦਾ ਪੀਸ ਚਾਹੇ 3XL ਵਾਲਾ ਪਾ ਲਿਓ। ਆ ਲਓ ਜੀ, ਕਰ ਲਓ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਹੋਣੇ ਆ। ਇਹ ਆ ਗਿਆ ਇਹਦਾ ਪਲਾਜ਼ੋ ਔਰ ਨਾਲ ਮਿਲ ਜਾਣਾ ਤੁਹਾਨੂੰ ਦੁਪੱਟਾ ਇਹਦਾ। ਬਿਲਕੁਲ ਓਕੇ ਰਿਪੋਰਟ ਪੀਸ ਆ ਜੀ, ਕਰੋ ਚੈੱਕ। ਆ ਲਓ, ਇਹ ਦੇਖੋ ਕਿੱਡਾ ਘੈਂਟ ਆਰਟੀਕਲ ਆ। ਸਟਾਰਟਿੰਗ ਦੇ ਵਿੱਚ ਚਾਰ ਪੀਸ ਖੋਲ੍ਹੇ ਆ, ਬੜੇ ਧਮਾਕੇਦਾਰ ਪੀਸ ਆ। ਪਹਿਲੀਆਂ ਜੀ ਬੁੱਕ ਕਰ ਲਓ। ਆਨਲਾਈਨ ਜਿਨ੍ਹਾਂ ਨੇ ਮੰਗਵਾਉਣਾ, 2 ਤੋਂ 3 ਦਿਨ ਦੇ ਵਿੱਚ ਡਿਲੀਵਰੀ ਪਹੁੰਚ ਜਾਂਦੀ ਹੈ ਆਪਣੀ ਨਾਲ ਦੀ ਨਾਲ। ਉਸ ਤੋਂ ਬਾਅਦ ਤੁਹਾਨੂੰ ਦਿਖਾਦਾ ਬਿਲਕੁਲ ਅਲੱਗ ਆਰਟੀਕਲ। ਵੀਡੀਓ ਨਾਲ ਬਣੇ ਰਹੋ। ਸਟਾਰਟਿੰਗ 'ਚ ਇਦਾਂ ਦੇ ਆਰਟੀਕਲ ਆ ਤੇ ਐਂਡ ਦੇਖੋ ਕਿੱਡੇ ਘੈਂਟ ਘੈਂਟ ਆਰਟੀਕਲ ਤੁਹਾਨੂੰ ਦੇਣੇ ਆ ਜੀ। ਪੀਸ ਚੈੱਕ ਕਰ ਲਓ ਪਹਿਲਾਂ ਤਾਂ, ਔਰ ਫੈਬਰਿਕ ਇੰਪੋਰਟਡ ਫੈਬਰਿਕ, ਬਿਲਕੁਲ ਓਕੇ ਰਿਪੋਰਟ ਪੀਸ। ਆ ਲਓ ਜੀ, ਸੂਟ ਦੀ ਗ੍ਰੇਸ ਚੈੱਕ ਕਰੋ। ਸਾਈਜ਼ ਮਿਲ ਜਾਣੇ XL, double XL, set wise ਮਾਲ ਹੋਊਗਾ ਸਾਰਾ। ਗਲਾ ਚੈੱਕ ਕਰ ਲਓ, ਬਿਲਕੁਲ ਜਗਮਗ ਜੁਗਨੂ ਵਾਂਗੂ ਜਗਦਾ ਪੀਸ ਆ। ਜਿਹੜੀ ਭੈਣ ਨੇ ਬੁੱਕ ਕਰਨਾ, ਫਟਾਫਟ ਕਰ ਲਓ। ਵਿਆਹ ਸ਼ਾਦੀਆਂ ਦੇ ਸੀਜ਼ਨ ਅੱਗੇ ਪੂਰੇ ਸ਼ੁਰੂ ਆ, ਸਰਦੀ ਜਾਣੀ ਹੈ ਲੰਬੀ ਔਰ ਤੁਹਾਨੂੰ ਡਰੈਸਾਂ ਪਾਉਣ ਦੀ ਲੋੜ ਨਹੀਂ। ਇਦਾਂ ਦੇ ਘੈਂਟ ਘੈਂਟ ਆਰਟੀਕਲ ਤੁਹਾਨੂੰ ਦੇ ਦੇਣੇ ਆ। ਜੇ ਮੈਰਿਜ ਸੇਮ ਪੀਸ ਕਿਸੇ ਨੇ ਪਾਇਆ ਹੋਇਆ ਤਾਂ ਗਾਰੰਟੀ ਹੋਊਗੀ ਆਪਣੀ ਇਹ ਚੀਜ਼ ਦੀ। ਆ ਚੈੱਕ ਕਰ ਲਓ ਕਿੱਡਾ ਘੈਂਟ ਪੀਸ ਹੈਗਾ। ਔਰ ਇਹਦਾ ਤੁਹਾਨੂੰ ਮੈਂ ਸਟਾਲ ਦਿਖਾਵਾਂ ਤਾਂ ਇਦੂੰ ਵੀ ਜ਼ਿਆਦਾ ਸ਼ਾਨਦਾਰ ਪੀਸ ਆ। ਲਓ ਜੀ, ਖੁੱਲੇ ਵਾਲਾ ਆਊਗਾ ਇਹਦੇ ਨਾਲ ਪਲਾਜ਼ੋ। ਬਹੁਤ ਪਿਆਰਾ ਆਰਟੀਕਲ ਹੈ ਜੀ। ਆ ਲਓ, ਚੈੱਕ ਕਰ ਲਓ, ਪੈਂਟ ਸਟਾਈਲ ਬਣਿਆ ਹੋਇਆ ਪਲਾਜ਼ੋ। ਬਹੁਤ ਸੋਹਣੇ ਸੋਹਣੇ ਆਰਟੀਕਲ ਤੁਹਾਨੂੰ ਦੇਣੇ ਆ ਜੀ ਇਹ ਪੂਰੀ ਵੀਡੀਓ ਦੇ ਵਿੱਚ। ਔਰ ਨਾਲ ਆ ਗਿਆ ਮਹਿਰੂਨ ਕਲਰ ਦਾ ਪੂਰਾ ਪ੍ਰੋਪਰ ਸਾਈਜ਼ ਸਟਾਲ, ਬਹੁਤ ਜ਼ਿਆਦਾ ਘੈਂਟ। ਇਹ ਦੇਖੋ, ਕਰੋ ਚੈੱਕ ਸੂਟ। ਆ ਲਓ ਜੀ, ਸੂਟ ਚੈੱਕ ਕਰੋ, ਕਿੰਨੀ ਜ਼ਿਆਦਾ ਗ੍ਰੇਸ ਆ ਸੂਟ ਦੀ। ਇਹ ਲਓ, ਇਦਾਂ ਦੇ ਆਰਟੀਕਲ ਗਾਰੰਟੀ ਨਾਲ ਕਹਿਣਾ, ਚੈਲੰਜ ਦਿੰਦਾ ਪੂਰਾ ਪੂਰਾ, ਕਿਤੋਂ ਤੁਹਾਨੂੰ ਇਹ ਰੇਟਾਂ 'ਚ ਨਹੀਂ ਮਿਲਣੇ ਜਿਹੜੇ ਆਪਣੇ ਕੋਲੇ ਮਿਲ ਜਾਣੇ ਆ। ਸੋ ਵੀਡੀਓ ਸ਼ੇਅਰ ਕਰ ਲਿਓ। ਉਸ ਤੋਂ ਬਾਅਦ ਨਿਊ ਆਰਟੀਕਲ ਆਇਆ, ਤਿੰਨ ਕਲਰ ਮਿਲ ਜਾਣੇ ਆ ਸ਼ਲੱਗ ਦੇ ਨਾਲ। ਆ ਲਓ ਜੀ, ਕਰੋ ਚੈੱਕ। ਪਹਿਲਾਂ ਤੁਹਾਨੂੰ ਮੈਂ ਕੈਟਲੌਗ ਚੈੱਕ ਕਰਵਾ ਦਵਾਂ। ਸੇਮ ਇਦਾਂ ਪੀਸ ਤੁਹਾਡੇ ਲੱਗਣਾ ਭੈਣ ਪਾਇਆ ਹੋਇਆ। ਫਟਾਫਟ ਕਰ ਲਓ ਬੁੱਕ। ਸੇਮ ਤੁਸੀਂ ਵੀ ਇਦਾਂ ਮਾਡਲ ਵਾਂਗੂ ਮਾਡਲ ਹੀ ਲੱਗੋਗੇ ਜਦੋਂ ਪਾਇਆ ਹੋਗੇ, ਬਹੁਤ ਸੋਹਣਾ ਲੱਗੂ ਤੁਹਾਡੇ। ਇਹਦੇ ਨਾਲ ਆ ਗਿਆ ਜੀ ਇਨਰ। ਆ ਲਓ, ਆ ਲਓ ਜੀ, ਨਾਲ ਆ ਗਿਆ ਇਹਦੇ ਇਨਰ ਔਰ ਉੱਪਰ ਆ ਗਿਆ ਇਹਦੇ ਇਹ ਵਾਲਾ ਵਿਦ ਬਰਾਊਚ ਨਾਲ ਲੱਗਿਆ ਹੋਇਆ ਹੈਗਾ ਆਹ ਚੀਜ਼ ਤੇ। ਬਹੁਤ ਸੋਹਣਾ ਆਰਟੀਕਲ ਆ, ਸਾਰੀ ਕਢਾਈ ਹੋਈ ਵੀ ਆ। ਬਲੈਕ ਦੇ ਨਾਲ ਕੰਟਰਾਸਟ ਬਹੁਤ ਜ਼ਿਆਦਾ ਪਿਆਰਾ ਹੈਗਾ। ਮਜੈਂਟਾ, ਯੈਲੋ ਔਰ ਸਕਿਨ ਕਲਰ ਦੇ ਵਿੱਚ ਬਹੁਤ ਜ਼ਿਆਦਾ ਪਿਆਰਾ ਆਰਟੀਕਲ ਆ। ਔਰ ਬਾਜੂ ਚੈੱਕ ਕਰ ਲਓ ਜੀ, ਪੂਰੇ ਘੈਂਟ ਬਣੇ ਹੋਏ ਆ ਦੋਨੇ ਸਾਈਡ ਤੋਂ। ਔਰ ਨਾਲ ਤੁਹਾਨੂੰ ਮਿਲ ਜਾਣਾ ਇਹਦੇ ਪਲਾਜ਼ੋ, ਨੀਚੇ ਇਨਰ ਆ, ਉੱਪਰ ਇਹ ਜੈਕਟ ਆ ਗਈ ਔਰ ਨਾਲ ਤੁਹਾਨੂੰ ਦੇ ਦੇਣਾ ਪਲਾਜ਼ੋ। ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆਰਟੀਕਲ ਚੱਲਦਾ ਪਿਆ। ਕਲਰ ਤੁਹਾਨੂੰ ਮਿਲ ਜਾਣੇ ਤਿੰਨ ਇਹਦੇ ਵਿੱਚ। ਬਹੁਤ ਸੋਹਣੇ ਆਰਟੀਕਲ ਨੇ। ਆ ਲਓ ਜੀ, ਆਹ ਕਰ ਲਓ ਚੈੱਕ, ਬਹੁਤ ਪਿਆਰਾ ਆਰਟੀਕਲ ਆ। ਦੂਸਰਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਜੀ। ਚਲੋ, ਸਾਰੇ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ ਤਸੱਲੀ ਨਾਲ, ਤਾਂ ਕਿ ਤੁਹਾਨੂੰ ਪਰਚੇਜ਼ਿੰਗ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੁਸੀਂ ਸਾਰਾ ਪੀਸ ਆਰਾਮ ਨਾਲ ਦੇਖ ਸਕਦੇ ਹੋ। ਕੋਈ ਪੀਸ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਪਾ ਦਿਓ। ਇਹ ਆ ਗਿਆ ਜੀ ਵਾਈਨ ਕਲਰ ਦੇ ਵਿੱਚ ਔਰ ਉੱਪਰ ਆ ਗਈ ਇਹਦੀ ਜੈਕਟ। ਆ ਲਓ, ਕਰ ਲਓ ਚੈੱਕ। ਇਦਾਂ ਦੋ ਕਲਰ ਤੁਹਾਨੂੰ ਇਹ ਚ ਮਿਲ ਜਾਣੇ ਆ। ਸਾਰਿਆਂ ਦੇ ਵਿੱਚ ਦੋ ਤੋਂ ਚਾਰ ਕਲਰ ਅਵੇਲੇਬਲ ਆ ਜੀ। ਬਾਜੂ ਬਹੁਤ ਜ਼ਿਆਦਾ ਪਿਆਰੇ ਬਣੇ ਹੋਏ ਆ ਇਹਦੇ। ਚਲੋ, ਬਿਲਕੁਲ ਓਕੇ ਰਿਪੋਰਟ ਬਾਜੂ ਤੇ। ਬਹੁਤ ਜ਼ਿਆਦਾ ਕੰਟਰਾਸਟ ਪਿਆਰਾ ਹੈਗਾ ਵਾਈਨ ਦੇ ਨਾਲ ਵੀ। ਔਰ ਸੇਮ ਇਹਦਾ ਆਰਟੀਕਲ ਤੁਹਾਡਾ ਬਣ ਜਾਣਾ ਜੀ ਇਹ। ਔਰ ਨਾਲ ਆ ਗਿਆ ਇਹਦਾ ਵੀ ਪਲਾਜ਼ੋ, ਪੂਰਾ ਸੈੱਟ ਵਾਈਜ਼ ਮਾਲ। ਔਰ ਪੈਂਟ ਪਲਾਜ਼ੋ ਹੋਊਗਾ, ਵਿਦ ਪਾਕਟ ਹੋਣਗੀਆਂ ਨਾਲ ਲੱਗੀਆਂ ਹੋਈਆਂ ਜੀ। ਆ ਲਓ, ਪਾਕਟ ਦੋਨੋਂ ਸਾਈਡ ਤੇ ਹੋਊਗੀ। ਕੱਪੜਾ ਹੀ ਬਹੁਤ ਸੌਫਟ ਹੈਗਾ, ਬਿਲਕੁਲ ਓਕੇ ਰਿਪੋਰਟ ਪੀਸ ਆ। ਉਸ ਤੋਂ ਬਾਅਦ ਤੁਹਾਨੂੰ ਦੇਣਾਗਾ ਬਿਲਕੁਲ ਅਲੱਗ ਚੀਜ਼। ਆ ਲਓ ਜੀ, ਬਲੈਕ ਔਰ ਕਾਫੀ ਦੋ ਕਲਰ ਆਏ ਆ। ਬੜਾ ਸ਼ਾਨਦਾਰ ਪੀਸ ਆ, ਚੈੱਕ ਕਰ ਲਿਓ ਜੀ। ਆ ਲਓ, ਕਰੋ ਚੈੱਕ। ਇਹ ਦੇਖੋ ਕਿੰਨਾ ਘੈਂਟ ਆਰਟੀਕਲ ਆ। ਸੋਬਰ ਜਿਹੀ ਆਈਟਮ ਆ, ਸਿੰਪਲ ਜਿਹਾ ਉੱਪਰ ਵਰਕ ਹੋਇਆ ਵਾ, ਜੈਨੂਅਨ ਜਿਹੀ ਚੀਜ਼ ਆ। ਬੜੀ ਰਾਇਲ ਲੁੱਕ ਬਣੂਗੀ ਜਦੋਂ ਤੁਸੀਂ ਪਾਓਗੇ ਇਹ ਚੀਜ਼। ਆ ਲਓ, ਨਾਲ ਇਹਦਾ ਆ ਗਿਆ ਪਲਾਜ਼ੋ। ਔਰ ਸਟਾਲ ਤੁਹਾਨੂੰ ਪਤਾ ਪੂਰਾ ਹੈਵੀ ਹੋਊਗਾ, ਪੂਰਾ ਭਰਿਆ ਵਾ ਹੋਊਗਾ ਜਾਲ ਦੇ ਨਾਲ। ਇਹ ਲਓ ਜੀ, ਦੋ ਕਲਰ ਤੁਹਾਨੂੰ ਇਹ 'ਚ ਦੇ ਦੇਣੇ ਆ, ਬਲੈਕ ਔਰ ਕਾਫੀ। ਦੂਸਰਾ ਕਲਰ ਵੀ ਤੁਹਾਨੂੰ ਦਿਖਾਉਂਦੇ ਆ ਇਹਦੇ ਵਿੱਚ, ਸੌਰੀ। ਆ ਲਓ ਜੀ, ਕਰੋ ਚੈੱਕ, ਦੂਸਰਾ ਕਲਰ ਵੀ ਤੁਹਾਨੂੰ ਦਿਖਾਉਂਦੇ ਆ। ਆ ਲਓ ਜੀ, ਪੀਸ ਚੈੱਕ ਕਰੋ, ਕਿੰਨੀ ਸੋਹਣੀ ਰਾਇਲ ਲੁੱਕ ਬਣਦੀ ਆ। ਜੈਨੂਅਨ ਜਿਹੀ ਚੀਜ਼ ਬਣਦੀ ਪਈ ਆ, ਜ਼ਿਆਦਾ ਚਮਕ ਦਮਕ ਨਹੀਂ, ਸੋਬਰ ਜਿਹੀ ਚੀਜ਼ ਆ। ਬੜਾ ਆਰਟੀਕਲ ਪਿਆਰਾ ਹੈਗਾ। ਔਰ ਦੂਸਰਾ ਕਲਰ ਵੀ ਚੈੱਕ ਕਰ ਲਓ ਇਹਦੇ ਵਿੱਚ। ਇਹ ਲਓ ਜੀ, ਦੂਸਰਾ ਕਲਰ ਤੁਹਾਨੂੰ ਮਿਲ ਜਾਣਾ ਇਹਦੇ ਵਿੱਚ ਕਾਫੀ ਕਲਰ। ਆ ਲਓ, ਕਾਫੀ ਕਲਰ। ਲੁੱਕ ਦੇਖੋ ਪੀਸ ਕਿੰਨੀ ਜ਼ਿਆਦਾ ਪਿਆਰੀ ਲੱਗਦੀ ਪਈ ਆ, ਕਿੰਨਾ ਸ਼ਾਨਦਾਰ ਪੀਸ ਹੈਗਾ। ਸਿੰਪਲ ਜਿਹਾ ਵਰਕ ਹੈ, ਬਿਲਕੁਲ ਅਲੱਗ ਜਿਹਾ ਡਿਜ਼ਾਈਨ ਆ ਸਾਰਿਆਂ ਤੋਂ ਹਟ ਕੇ ਜੀ। ਆ ਲਓ ਜੀ, ਲਓ ਜੀ, ਔਰ ਨਾਲ ਇਹਦਾ ਪ੍ਰੋਪਰ ਤੁਹਾਨੂੰ ਮਿਲ ਜਾਣਾਗਾ ਸਟਾਲ, ਪੂਰਾ ਭਰਿਆ ਹੋਇਆ ਹੈਵੀ ਦੇ ਵਿੱਚ। ਆ ਲਓ ਜੀ, ਕਰੋ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਆ। ਇਦਾਂ ਦੇ ਘੈਂਟ ਘੈਂਟ ਆਰਟੀਕਲ ਤੁਹਾਡੇ ਵਾਸਤੇ ਬਹੁਤ ਘੱਟ ਰੇਟਾਂ ਤੇ ਲੈ ਕੇ ਆਏ ਆ। ਸੋ ਨਾਲ ਦੀ ਨਾਲ ਪੇਜ ਸਬਸਕ੍ਰਾਈਬ ਕਰ ਲਿਓ ਵੀਡੀਓ। ਉਸ ਤੋਂ ਬਾਅਦ ਅਗਲਾ ਆਰਟੀਕਲ ਬਿਲਕੁਲ ਅਲੱਗ ਚੀਜ਼ ਹੈ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ, ਪੂਰਾ ਹੈਵੀ ਸੂਟ, ਦੋ ਕਲਰ, ਕਲਰ ਵੀ ਬਿਲਕੁਲ ਅਲੱਗ ਵੱਖਰੇ, ਯੈਲੋ, ਬਲੈਕ, ਰੈੱਡ, ਬਲੂ, ਸਾਰਿਆਂ ਤੋਂ ਹਟ ਕੇ ਨਵੇਂ ਕਲਰ ਲੈ ਕੇ ਆਏ ਆ। ਪਹਿਲਾਂ ਤਾਂ ਫੋਟੋ ਚੈੱਕ ਕਰ ਲਿਓ, ਸੇਮ ਇਦਾਂ ਮਾਡਲ ਵਾਲਾ ਪੀਸ ਤੁਹਾਨੂੰ ਮਿਲਣਾ, ਸੇਮ ਇਦਾਂ ਪਾਇਆ ਵਾ ਭੈਣ ਤੇਰੇ ਲੱਗਣਾ। ਫਟਾਫਟ ਕਰ ਲਾ ਬੁੱਕ, ਬਾਹਲਾ ਨਾ ਸੋਚ, ਦੋ ਦੋ ਪੀਸ ਆਏ ਵੇ ਆ ਤੇ ਫਟਾਫਟ ਕਰ ਲਾ ਆਰਡਰ। ਆ ਲੈ, ਕਰ ਲਾ ਚੈੱਕ। ਲਓ ਜੀ, ਆ ਲਓ ਜੀ, ਕਰੋ ਚੈੱਕ, ਬਹੁਤ ਸ਼ਾਨਦਾਰ ਪੀਸ ਹੈਗਾ। ਪਹਿਲਾਂ ਤਾਂ ਇੱਕ ਘੜੀ ਪਹਿਲਾਂ ਤੁਸੀਂ ਸੂਟ ਨੂੰ ਦੇਖੋ, ਕਿੰਨਾ ਜ਼ਿਆਦਾ ਸੋਹਣਾ ਲੱਗਦਾਗਾ। ਬਾਜੂ ਬੂਜੂ ਪੂਰੇ ਫੈਂਸੀ ਬਣੇ ਹੋਏ ਆ ਔਰ ਸਾਰਾ ਕੰਮ ਚੈੱਕ ਕਰ ਲਓ ਜੀ। ਪੂਰਾ ਭਰਿਆ ਪਿਆ ਸੂਟ, ਪੂਰਾ ਪੂਰਾ ਭਰਿਆ ਪਿਆ। ਮੋਰਨੀ ਵਾਲਾ ਡਿਜ਼ਾਈਨ ਉੱਪਰ ਬਣਿਆ ਵਾ। ਬਾਜ਼ਾਰ 'ਚ ਲੈਣ ਜਾਓਗੇ, ਦੁਕਾਨਦਾਰ ਫਿਕਸ ਪ੍ਰਾਈਸ ਕਹਿ ਕੇ ਤੁਹਾਨੂੰ 4 ਤੋਂ 4000 ਤੋਂ 4500 ਰੁਪਏ ਦੇ ਵਿੱਚ ਦਿੰਦੇ ਆ। ਆਪਾਂ ਨਾ ਤਾਂ ਇਹ ਤੋਂ ਲੁੱਟ ਮਚਾਈ ਹੈ, ਨਾ ਹੀ ਮਚਾਉਣੀ ਹੈ, ਤੁਹਾਡੇ ਫਾਇਦੇ ਕਰਨੇ ਆ। ਪਲਾਜੋ ਦੀ ਕੁਆਲਿਟੀ ਚੈੱਕ ਕਰ ਲਓ, ਪਲਾਜੋ ਦੀ ਕੁਆਲਿਟੀ ਕਿਆ ਬਾਤ, ਘੈਂਟ ਕੁਆਲਿਟੀ ਆ। ਸਾਈਡ ਪਾਕਟ ਬਣੇ ਹੋਏ ਆ, ਫੁੱਲ ਸਟ੍ਰੇਟ ਦੇ ਵਿੱਚ ਆ। ਸਟ੍ਰੇਟ ਦੇ ਪੈਟਰਨ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ ਪਏ ਆ। ਔਰ ਨਾਲ ਇਹਦਾ ਚੈੱਕ ਕਰ ਲਿਓ ਸਟਾਲ ਜੀ, ਕਰੋ ਚੈੱਕ। ਲਓ ਦੇਖੋ, ਕਰੋ ਚੈੱਕ, ਦੋ ਕਲਰ ਦੇ ਦੇਣੇ ਆ, ਪੂਰਾ ਪ੍ਰੋਪਰ ਸਾਈਜ਼ ਹੋਊਗਾ, ਸਾਰਾ ਹੈਂਡ ਵਰਕ ਦਾ ਕੰਮ ਹੋਇਆ, ਬੜਾ ਘੈਂਟ ਪੀਸ ਆ। ਫਟਾਫਟ ਬੁੱਕ ਕਰ ਲਓ, ਲਿਮਟਿਡ ਸਟਾਕ ਆ, ਜਾਇਜ਼ ਰੇਟਾਂ ਤੇ ਆ, ਰੇਟ ਦੱਸਾਂਗੇ ਐਂਡ ਤੇ। ਔਰ ਦੂਸਰਾ ਕਲਰ ਵੀ ਚੈੱਕ ਕਰ ਲਿਓ। ਹਲੋ ਜੀ, ਇਹ ਬਲੈਕ ਸੂਟ ਪਾਇਆ ਮਾਡਲ ਦੇ, ਬਲੈਕ ਸੂਟ ਦਾ ਸੇਲ ਹੋ ਗਿਆ ਸੀਗਾ ਵੀਡੀਓ ਬਣਾਉਣ ਤੋਂ ਪਹਿਲਾਂ ਹੀ। ਆਹ ਵਾਲਾ ਕਲਰ ਚੈੱਕ ਕਰ ਲਿਓ, ਇਹ 'ਚ ਦੋ ਤੁਹਾਨੂੰ ਕਲਰ ਮਿਲਣੇ ਆ ਅਲੱਗ-ਅਲੱਗ ਇਹ। ਆਹ ਲਓ ਜੀ, ਡਿਜ਼ਾਈਨਿੰਗ ਅਲੱਗ-ਅਲੱਗ ਆਊਗੀ, ਸਟੱਫ ਸੇਮ ਹੋਏਗਾ ਜੀ, ਚੈੱਕ ਕਰ ਲਿਓ। ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ। ਆ ਦੇਖੋ ਕਿੰਨਾ ਪਿਆਰਾ ਕੰਟਰਾਸਟ ਉੱਪਰ ਪੀਸ ਦੇ ਬਣਿਆ, ਕਿੰਨਾ ਸਾਫ ਸੁਥਰਾ ਪੀਸ ਹੈਗਾ, ਓਕੇ ਰਿਪੋਰਟ ਪੀਸ ਆ, ਜਮਾ ਗਲਾ ਗੁਲਾ ਬਿਲਕੁਲ ਓਕੇ ਰਿਪੋਰਟ ਬਣਿਆ ਹੋਇਆ ਹੈਗਾ। ਬਾਜੂ ਬੜੇ ਜ਼ਿਆਦਾ ਪਿਆਰੇ ਨੇ। ਕਈ ਭੈਣਾਂ ਦੇ ਇੱਥੇ ਸ਼ੋਲਡਰ ਦੇ ਆਹ ਚੀਜ਼ ਦੀ ਟਾਈਟ ਹੁੰਦੀ ਹੈ, ਦਿੱਕਤ ਆਉਂਦੀ ਆ, ਖਾਸ ਕਰ ਡਬਲ ਐਕਸਲ ਵਾਲੇ ਸਾਈਜ਼ਾਂ ਦੇ। ਉਹ ਕੰਮ ਹੀ ਨਿਬੇੜਤਾ, ਪੂਰੇ ਓਕੇ ਰਿਪੋਰਟ ਬਣੇ ਹੋਏ ਆ ਬਾਜੂ, ਚੈੱਕ ਕਰ ਲਓ, ਕੰਮ ਹੀ ਨਿਬੇੜਤਾ ਆਪਾਂ ਉਹ। ਆ ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਅਗਲਾ ਪੀਸ ਦੇ ਦਈਏ। ਆ ਲਓ ਜੀ, ਨਾਲ ਕਰ ਲਓ ਇਹਦਾ ਪਲਾਜ਼ੋ ਚੈੱਕ ਔਰ ਨਾਲ ਕਰ ਲਓ ਸਟਾਲ ਚੈੱਕ। ਕਲਰ ਚਾਰਟ ਬਿਲਕੁਲ ਅਲੱਗ ਨੇ ਸਾਰੇ। ਆ ਲਓ, ਕਿੰਨਾ ਸ਼ਾਨਦਾਰ ਪੀਸ ਹੈ ਜੀ, ਦੇਖੋ ਸੂਟ ਦੇ ਨਾਲ ਪੂਰੀ ਕਢਾਈ ਪੈ ਭਰੇ ਭਰੇ ਪੂਰੇ ਘੈਂਟ ਆਰਟੀਕਲ ਭੈਣੇ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਔਰ ਉਸ ਤੋਂ ਬਾਅਦ ਅਗਲਾ ਪੀਸ ਚੈੱਕ ਕਰ ਲਓ ਬਲੈਕ ਦੇ ਵਿੱਚ। ਲਓ ਜੀ, ਇਹ ਦੇਖੋ, ਬੜੇ ਸ਼ਾਨਦਾਰ ਪੀਸ ਨੇ। ਆ ਲਓ ਜੀ, ਪੂਰੇ ਹੈਵੀ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਵਿਵੇਕ ਗਾਰਮੈਂਟਸ ਤੇ। ਪਹਿਲੀ ਵਾਰੀ ਜਿਨ੍ਹਾਂ ਕੋਲੇ ਵੀਡੀਓ ਗਈ ਹੈ, ਵੀਡੀਓ ਜ਼ਰੂਰ ਸ਼ੇਅਰ ਕਰ ਲਿਓ ਔਰ ਨਾਲ ਦੀ ਨਾਲ ਹੀ ਸਬਸਕ੍ਰਾਈਬ ਪੇਜ ਆਪਣਾ ਕਰੀ ਚੱਲਿਓ। ਪੀਸ ਚੈੱਕ ਕਰ ਲਿਓ, ਬਲੈਕ ਦੇ ਉੱਪਰ ਕਿੰਨਾ ਪਿਆਰਾ ਡਿਜ਼ਾਈਨ ਹੋਇਆ ਵਾ, ਪੂਰਾ ਭਰਿਆ ਵਾ ਪੀਸ ਹੈਗਾ, ਪੂਰਾ ਹੈਵੀ ਦੇ ਵਿੱਚ। ਔਰ ਨਾਲ ਤੁਹਾਨੂੰ ਦਿਖਾ ਦਈਏ ਇਹਦਾ ਸਟਾਲ, ਪੂਰਾ ਹੈਵੀ ਹੋਏਗਾ ਜੀ। ਆ ਲਓ, ਕਰੋ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਆ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ। ਮੈਂ ਗਾਰੰਟੀ ਨਾਲ ਤੁਹਾਨੂੰ ਕਹਿੰਦੇ, ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਤੁਹਾਡੇ ਸ਼ਹਿਰ ਚੋਂ ਨਹੀਂ ਮਿਲਣੀਆਂ ਔਰ ਨਾ ਹੀ ਆਪਣੇ ਵਾਲੇ ਰੇਟ ਕਿਸੇ ਨੇ ਦੇ ਪਾਣੇ ਆ। ਆ ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਦੇ ਦਈਏ ਅਗਲਾ ਆਰਟੀਕਲ, ਬਹੁਤ ਜ਼ਿਆਦਾ ਪਿਆਰਾ ਆਇਆ ਆਪਣੇ ਕੋਲੇ, ਉਹ ਵੀ ਤੁਹਾਨੂੰ ਦਿੰਦਾ ਮੈਂ। ਚੈੱਕ ਕਰੋ ਪਹਿਲਾਂ ਤਾਂ ਪੀਸ। ਆ ਲਓ ਜੀ, ਕੰਟਰਾਸਟ ਚੈੱਕ ਕਰੋ, ਕਲਰ ਚੈੱਕ ਕਰੋ, ਸ਼ਾਰਟ ਦੇ ਵਿੱਚ ਬਿਲਕੁਲ ਨਵੀਂ ਚੀਜ਼ ਆ, ਅਲੱਗ ਡਿਜ਼ਾਈਨ। ਆ ਲਓ ਜੀ, ਐਂਡ ਤੇ ਦੇਖੀ ਚਲੋ ਕਿੱਡੇ ਘੈਂਟ ਘੈਂਟ ਆਰਟੀਕਲ ਤੁਹਾਡੇ ਕੋਲੇ ਹੁੰਦੇ। ਔਰ ਇਹਦੇ ਬਾਜੂ ਤੁਹਾਨੂੰ ਦਿਖਾਵਾਂ, ਬਿਲਕੁਲ ਪਾਰਟੀ ਵੇਅਰ ਫੈਂਸੀ ਡਰੈਸ ਦੇ ਬਾਜੂ ਬਣੇ ਹੋਏ ਆ। ਇਹ ਦੇਖੋ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈ ਬਾਜੂ। ਆ ਲਓ, ਸ਼ਾਰਟ ਡਰੈਸ ਦੇ ਨਾਲ ਆਮ ਤੌਰ ਤੇ ਸਟਾਲ ਨਹੀਂ ਹੁੰਦੇ, ਪਰ ਆਪਾਂ ਤੁਹਾਨੂੰ ਲਿਆ ਕੇ ਦਿੱਤਾ ਇਹਦੇ ਨਾਲ। ਆ ਲਓ ਜੀ, ਚੈੱਕ ਕਰ ਲਓ। ਆ ਲਓ ਜੀ, ਕਰੋ ਚੈੱਕ, ਓਕੇ ਰਿਪੋਰਟ ਪੀਸ ਹੈਗਾ। ਉਸ ਤੋਂ ਬਾਅਦ ਤੁਹਾਨੂੰ ਦੇ ਦਈਏ ਬਿਲਕੁਲ ਨਿਊ ਕਲਰ ਅਗਲਾ ਜੀ, ਕਰੋ ਚੈੱਕ। ਆ ਲਓ, ਇਹ ਫਰੰਟ ਆ ਗਿਆ ਇਹਦਾ ਔਰ ਸੇਮ ਹੀ ਤੁਹਾਨੂੰ ਬੈਕ ਮਿਲ ਜਾਣਾਗਾ। ਸਾਈਜ਼ ਤੁਹਾਨੂੰ ਸਾਰਿਆਂ 'ਚ ਅਵੇਲੇਬਲ ਮਿਲ ਜਾਣੇ ਆ ਜੀ। ਪੂਰੇ ਹੈਵੀ ਸੂਟ ਨੇ, ਘੈਂਟ ਘੈਂਟ ਡਰੈਸਾਂ ਨੇ, ਚੈੱਕ ਕਰ ਲਓ। 4XL ਦਾ ਪੀਸ ਆ, ਨੋਟ ਕਰ ਲੈਣ ਮੇਰੀਆਂ ਭੈਣਾਂ। ਆ ਲਓ ਜੀ, 4XL ਦਾ ਪੀਸ ਆ, 3 ਵਾਲਾ ਦੇ ਵੀ ਆਜੂ, 4 ਦੇ ਵੀ ਆਜੂਗਾ, 5 ਦੇ ਵੀ ਆਜੂਗਾ। ਸਟੱਫ ਲਾਈਕਰਾ ਹੋਊਗਾ, ਪਲਾਜ਼ੋ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਪੂਰਾ ਪ੍ਰੋਪਰ ਸਾਈਜ਼ ਹੋਊਗਾ, ਵਿਦ ਪਾਕਟ ਹੋਣਗੇ ਪਲਾਜ਼ੋ ਦੇ ਦੋਨੇ ਸਾਈਡ ਤੇ, ਸਟਾਲ ਪੂਰਾ ਹੈਵੀ ਹੋਊਗਾ। ਆ ਲਓ ਜੀ, ਕਰੋ ਚੈੱਕ। ਇਹ ਦੇਖੋ, ਪੂਰਾ ਹੈਵੀ ਸਟਾਲ ਹੋਊਗਾ ਇਹਦੇ ਨਾਲ। ਲਓ ਜੀ, ਕਰੋ ਚੈੱਕ। ਉਸ ਤੋਂ ਬਾਅਦ ਤੁਹਾਨੂੰ ਦੇ ਦਿੰਦੇ ਆ ਕਾਫੀ ਕਲਰ ਇਹਦੇ ਵਿੱਚ, ਬਿਲਕੁਲ ਓਕੇ ਰਿਪੋਰਟ ਪੀਸ ਆ। 4XL ਦਾ ਸਾਈਜ਼ ਇਹ ਹੋਊਗਾ, ਦੋ ਕਲਰ ਇਹ ਚ ਅਵੇਲੇਬਲ ਆਪਣੇ ਕੋਲੇ, ਇੱਕ ਨੀਚੇ ਨਿਊ ਜਿਹਾ ਕਲਰ ਆਇਆਗਾ ਔਰ ਇੱਕ ਇਹ ਕਾਫੀ ਕਲਰ ਜੀ। ਕਰ ਲਓ ਚੈੱਕ, ਕਰ ਲਓ। ਸੂਟ ਦੇਖੋ ਕਿੰਨਾ ਜ਼ਿਆਦਾ ਸ਼ਾਨਦਾਰ ਆ। ਵੱਡੇ ਸਾਈਜ਼ ਵਾਲੇ ਭੈਣਾਂ ਘਬਰਾਇਓ ਨਾ, ਬਿਲਕੁਲ ਓਕੇ ਰਿਪੋਰਟ ਪੀਸ ਆ। ਇਹ 'ਚ ਕਰਾਚੀ ਵਾਲੇ ਡਿਜ਼ਾਈਨ ਵੀ ਤੁਹਾਨੂੰ ਮਿਲ ਜਾਣੇ 4XL, 5XL ਚ। ਇਹ ਵੀ ਸਾਈਜ਼ ਬਹੁਤ ਪਿਆਰਾ, ਡਿਜ਼ਾਈਨ ਬਹੁਤ ਪਿਆਰਾ, ਸੌਰੀ, ਚੈੱਕ ਕਰ ਲਿਓ। ਆ ਲਓ ਜੀ, ਨਾਲ ਆ ਗਿਆ ਇਹਦਾ ਪਲਾਜ਼ੋ ਔਰ ਨਾਲ ਆ ਗਿਆ ਸਟਾਲ। ਲਓ ਜੀ, ਆ ਲਓ, ਪੂਰਾ ਹੈਵੀ ਸੂਟ ਹੋ ਗਿਆ, ਚੈੱਕ ਕਰ ਲਓ, ਕਿਆ ਬਾਤ ਹੈ ਯਾਰ, ਓਕੇ ਰਿਪੋਰਟ ਪੀਸ ਆ। ਉਸ ਤੋਂ ਬਾਅਦ ਤੁਹਾਨੂੰ ਦੇ ਦਿੰਦੇ ਆ ਬਲੈਕ ਡਰੈਸ ਦੇ ਵਿੱਚ, ਬਹੁਤ ਪਿਆਰਾ ਸੂਟ ਆਇਆ ਜੀ। ਆ ਲਓ, ਦੋ ਕਲਰ ਇਹ 'ਚ ਤੁਹਾਨੂੰ ਦੇ ਦਿੰਦੇ ਆ ਜੀ। ਆ ਲਓ, ਕਰ ਲਓ ਚੈੱਕ। ਆ ਦੇਖੋ, ਪੂਰਾ ਹੈਵੀ ਭਰਿਆ ਹੋਇਆ ਸੂਟ ਹੋਊਗਾ, ਜਾਲ ਦੇ ਨਾਲ ਉੱਪਰੋਂ ਹੈਵੀ ਵਰਕ ਹੋਇਆ ਵਾ ਸਾਰਾ, ਨਾਲ ਪਲਾਜ਼ੋ ਆ ਜੀ। ਹੈਲੋ, ਔਰ ਨਾਲ ਪੂਰਾ ਹੈਵੀ ਸਟਾਲ ਆ। ਪੇਜ ਸਬਸਕ੍ਰਾਈਬ ਕਰੀ ਚੱਲਿਓ ਨਾਲ ਦੀ ਨਾਲ ਜੀ। ਆ ਲਓ, ਕਰੋ ਚੈੱਕ। ਆ ਜੀ ਦੇਖੋ ਕਿੰਨੀ ਜ਼ਿਆਦਾ ਪਿਆਰੀ ਹੈ। ਆ ਲਓ ਜੀ, ਸੇਮ ਪੈਟਰਨ ਤੁਹਾਨੂੰ ਉਹ ਤੇ ਸਟਾਲ ਤੇ ਮਿਲ ਜਾਣਾ, ਸੇਮ ਤੁਹਾਨੂੰ ਸੂਟ ਤੇ ਮਿਲ ਜਾਣਾਗਾ। ਕਿਆ ਬਾਤ ਹੈ ਸੂਟ ਆ। ਦੋ ਤੁਹਾਨੂੰ ਕਲਰ ਦੇ ਦੇਣੇ ਇਹਦੇ ਵਿੱਚ ਜੀ। ਕਰੋ ਚੈੱਕ ਦੂਸਰਾ ਕਲਰ ਵੀ, ਪਹਿਲਾਂ ਬਲੈਕ ਆ ਗਿਆ ਜੀ ਔਰ ਦੂਸਰਾ ਕਲਰ ਆਹ ਵਾਲਾ ਆ ਗਿਆ। ਆ ਲਓ, ਓਕੇ ਰਿਪੋਰਟ ਪੀਸ ਆ ਪੂਰੇ, ਬਹੁਤ ਸ਼ਾਨਦਾਰ ਆਰਟੀਕਲ ਨੇ। ਆ ਲਓ ਜੀ, ਨਾਲ ਆ ਗਿਆ ਇਹਦਾ ਪਲਾਜ਼ੋ। ਸਟਾਲ ਪੂਰਾ ਹੈਵੀ ਹੋਊਗਾ, ਵਰਕ ਭਰਿਆ ਵਾ ਜਾਲ ਦੇ ਨਾਲ। ਆ ਦੇਖੋ, ਸਟਾਲ ਚੈੱਕ ਕਰੋ ਜੀ ਪਹਿਲਾਂ ਤਾਂ, ਕਿਆ ਬਾਤ ਹੈ ਸਟਾਲ ਹੈਗਾ। ਇਦਾਂ ਦੇ ਘੈਂਟ ਘੈਂਟ ਆਰਟੀਕਲ ਤੁਹਾਨੂੰ ਆਪਣੇ ਕੋਲੇ ਮਿਲਣੇ ਆ ਵਿਵੇਕ ਗਾਰਮੈਂਟਸ ਤੇ। ਆ ਜਾਓ ਫਟਾਫਟ। ਆ ਦੇਖੋ ਜੀ, ਕਰੋ ਚੈੱਕ। ਲਓ ਜੀ, ਕਰੋ ਚੈੱਕ, ਪੂਰਾ ਹੈਵੀ ਸਟਾਲ ਔਰ ਕਿਆ ਬਾਤ ਹੈ ਸੂਟ ਹੈਗਾ। ਕਲਰ ਇਹ 'ਚ ਤੁਹਾਨੂੰ ਦੋ ਦੇ ਦਿੰਨੇ ਆ ਜੀ ਆਪਾਂ। ਆ ਲਓ, ਦੋਨੇ ਕਲਰ ਬਹੁਤ ਜ਼ਿਆਦਾ ਪਿਆਰੇ ਆ। ਇੱਕ ਲਵੈਂਡਰ ਸ਼ੇਡ ਚ ਆ ਗਿਆ, ਇੱਕ ਪਿਸਤਾ ਕਲਰ ਚ ਆ ਗਿਆ। ਆ ਲਓ, ਆ ਵੀ ਚੀਜ਼ ਬਹੁਤ ਜ਼ਿਆਦਾ ਪਿਆਰੀ ਆ। ਇਹ ਮੀਡੀਅਮ ਸਾਈਜ਼ ਆ, ਦੂਸਰਾ ਲਾਰਜ ਆ ਗਿਆ, ਐਕਸਲ ਆ ਗਿਆ, ਸਾਰੇ ਮਿਲ ਜਾਣੇ ਆ ਤੁਹਾਨੂੰ। ਛੋਟੇ ਸਾਈਜ਼ ਵਾਲੇ ਵੀ ਘਬਰਾਇਓ ਨਾ, ਵੱਡੇ ਸਾਈਜ਼ ਵਾਲੇ ਵੀ ਘਬਰਾਇਓ ਨਾ, ਵੈਰਾਈਟੀ ਪੂਰੀ ਆਪਾਂ ਤੁੰਨ ਕੇ ਰੱਖੀ ਹੋਈ ਆ। ਫਟਾਫਟ ਪਹੁੰਚ ਜਾਓ ਵਿਵੇਕ ਗਾਰਮੈਂਟਸ ਨਿਹਾਲ ਸਿੰਘ ਵਾਲੇ ਤੇ ਜੀ। ਆ ਲਓ, ਕਰੋ ਚੈੱਕ ਸੂਟ, ਸਟਾਲ ਚੈੱਕ ਕਰੋ, ਕਿਆ ਬਾਤ ਹੈ ਯਾਰ, ਓਕੇ ਰਿਪੋਰਟ ਪੀਸ ਆ। ਉਸ ਤੋਂ ਬਾਅਦ ਵੂਲਨ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਡੈਫੋਡਿਲ ਦੇ ਵਿੱਚ ਪੂਰਾ ਹੈਵੀ ਸੂਟ ਆ ਗਿਆ। ਆ ਲਓ, ਕਰ ਲਓ ਚੈੱਕ। ਸਾਈਜ਼ ਹੈਗਾ 4XL, 5 ਵਾਲਿਆਂ ਦੇ ਵੀ ਆ ਜਾਊਗਾ। ਇਹਦਾ ਪੀਸ ਦੀ ਫਿਨਿਸ਼ਿੰਗ ਚੈੱਕ ਕਰ ਲਿਓ ਜੀ, ਕਿੰਨੀ ਜ਼ਿਆਦਾ ਪਿਆਰੀ ਆ, ਕਿੰਨਾ ਜ਼ਿਆਦਾ ਆਰਟੀਕਲ ਪਿਆਰਾ ਹੈਗਾ। ਫੁੱਲ ਲਾਈਕਰਾ ਹੋਊਗਾ, 4x4, ਤਾਂ ਕਿ ਤੁਹਾਨੂੰ ਪਾਉਣ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਹ ਲਓ, ਔਰ ਪਲਾਜ਼ੋ ਵੀ ਪੈਂਟ ਸਟਾਈਲ ਬਣਿਆ ਹੋਇਆ ਹੈਗਾ, ਪੂਰਾ ਓਕੇ ਰਿਪੋਰਟ ਪੀਸ ਹੈ ਜੀ। ਆ ਲਓ ਜੀ, ਨਾਲ ਆ ਜਾਣਾ ਪੂਰਾ stall, proper size, digital printing ਦੇ ਵਿੱਚ। ਆ ਲਓ, ਨਾਲ ਆ ਗਿਆ ਸਟਾਲ। ਦੂਸਰਾ ਡਿਜ਼ਾਈਨ ਵੀ ਚੈੱਕ ਕਰ ਲਓ ਜੀ, ਬਹੁਤ ਪਿਆਰਾ ਆਰਟੀਕਲ ਆ। ਆ ਲਓ, ਲਓ ਜੀ, ਇਹ ਵਾਲਾ ਹੈਗਾ 3XL, 4 ਤੇ 3। ਇਹ ਵੀ 3 ਵਾਲਾ ਦੇ ਆ ਜਾਊਗਾ, ਇਹ ਵੀ 4 ਵਾਲਾ ਦੇ ਆ ਜਾਊਗਾ। ਇਹ ਚੀਜ਼ ਤੁਸੀਂ ਨੋਟ ਕਰ ਲਿਓ। ਲਓ ਜੀ, ਨਾਲ ਇਹਦਾ ਸਟਾਲ ਔਰ ਪਲਾਜ਼ੋ ਸੇਮ ਹੋਣਗੇ, ਪੂਰੇ ਪ੍ਰੋਪਰ ਸਾਈਜ਼ ਹੋਣਗੇ ਜੀ। ਉਸ ਤੋਂ ਬਾਅਦ ਤੁਹਾਨੂੰ ਅਗਲਾ ਆਰਟੀਕਲ ਦੇ ਦਈਏ, ਬਹੁਤ ਜ਼ਿਆਦਾ ਪਿਆਰਾ ਕਾਫੀ ਕਲਰ ਦੇ ਵਿੱਚ, ਸਾਰੇ ਰਨਿੰਗ ਕਲਰ ਹੋਣਗੇ, ਵਿੱਚ ਪੰਜ ਚਾਰ ਕਲਰ ਨਵੇਂ ਆਏ ਹੋਏ, ਜਿਹੜੇ ਨਿਊ ਜਿਹੇ ਕਲਰ ਨੇ, ਡਿਜ਼ਾਈਨ ਵੀ ਬਿਲਕੁਲ ਨਵੇਂ ਆਏ ਹੋਏ ਆ ਜੀ। ਆਹ ਲਓ, ਕਰ ਲਓ ਚੈੱਕ, ਪੀਸ ਕਿੰਨਾ ਜ਼ਿਆਦਾ ਘੈਂਟ ਆ। ਲਾਰਜ ਔਰ ਮੀਡੀਅਮ ਵਾਲਾ ਵਾਸਤੇ ਆ। ਬਾਜੂ ਵੀ ਪੂਰੇ ਹੈਵੀ ਹੈ ਜੀ ਬਣੇ ਹੋਏ ਨਾਲ, ਔਰ ਨੀਚੇ ਤੋਂ ਘੇਰਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਕੱਪੜਾ ਬਿਲਕੁਲ ਮਖਮਲੀ ਆ, ਮਖਮਲੀ, ਬਿਲਕੁਲ ਸੌਫਟ ਕੱਪੜਾ। ਲਓ ਜੀ, ਉਸ ਤੋਂ ਬਾਅਦ ਤੁਹਾਨੂੰ ਮਿਲ ਜਾਣਾ ਹੈਗਾ ਇਹ ਵਾਲਾ ਆਰਟੀਕਲ। ਆ ਲਓ ਜੀ, ਕਰ ਲਓ ਚੈੱਕ ਇਹਦਾ ਸਟਾਲ, ਕਿਆ ਬਾਤ ਹੈ ਜੀ। ਆ ਲਓ, ਮੈਂ ਥੋੜਾ ਸਲੋ ਤੁਹਾਨੂੰ ਕੱਪੜੇ ਦਿਖਾ ਰਿਹਾ ਤਾਂ ਕਿ ਤੁਹਾਨੂੰ ਆਰਾਮ ਨਾਲ ਪੀਸ ਤੁਸੀਂ ਦੇਖ ਸਕੋ ਔਰ ਪਰਚੇਜ਼ਿੰਗ ਕਰਨ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਆਨਲਾਈਨ ਜਿਨ੍ਹਾਂ ਨੇ ਵੀ ਸਾਥੋਂ ਮੰਗਵਾਉਣਾ ਗਾ, ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਨੰਬਰ ਤੇ ਪਾ ਦਿਓ ਜੀ। ਔਰ ਇਹਦਾ ਦੂਸਰਾ ਕਲਰ ਵੀ ਚੈੱਕ ਕਰ ਲਿਓ, ਏਅਰ ਫੋਰਸ ਕਲਰ ਆ, ਸੇਮ ਇਹਦਾ ਮਾਡਲ ਵਾਲਾ ਤੁਹਾਨੂੰ ਪੀਸ ਮਿਲਣਾਗਾ, ਸੇਮ ਇਹੀ ਚੀਜ਼ ਲੱਗਣੀ ਹੈ ਜੀ। ਚੈੱਕ ਕਰ ਲਓ, ਵੀਡੀਓ 'ਚ ਤੁਹਾਨੂੰ ਥੋੜਾ ਈਜ਼ੀ ਸਮਝ ਆ ਜਾਏਗਾ ਫੋਟੋ ਤੇ, ਉਸ ਤੋਂ ਬਾਅਦ ਤੁਹਾਨੂੰ ਆਈਡੀਆ ਹੋ ਜਾਊਗਾ ਪਾਇਆ ਵਾ ਕਿੱਦਾਂ ਦਾ ਲੱਗੇਗਾ। ਆਹ ਲਓ, ਕਰ ਲਓ ਚੈੱਕ। ਲਓ ਜੀ, ਆ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ, ਪੂਰਾ ਹੈਵੀ ਉੱਪਰ ਤੋਂ ਹੋਊਗਾ, ਨੀਚੇ ਤੋਂ ਵਰਕ ਪੂਰਾ ਹੈਵੀ, ਪਲਾਜ਼ੋ ਔਰ ਸਟਾਲ ਤੁਹਾਨੂੰ ਮੈਂ ਦਿਖਾਈ ਦਿੰਦਾ ਜੀ, ਪੂਰੇ ਹੈਵੀ ਆਪਣੇ ਹਰ ਇੱਕ ਸੂਟ ਦੇ, ਕਿਉਂਕਿ ਤੁਹਾਨੂੰ ਸਾਰੇ ਸਟੋਰਾਂ ਵਾਲੇ ਵਧੀਆ ਵਧੀਆ ਆਰਟੀਕਲ ਦੇ ਰਹੇ ਆ ਜੀ। ਆ ਲਓ, ਕਰ ਲਓ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਬਹੁਤ ਜ਼ਿਆਦਾ ਪਿਆਰਾ ਹੈਗਾ। ਆ ਲਓ ਜੀ, ਕਰ ਲਓ ਚੈੱਕ। ਲਓ, ਕੰਟਰਾਸਟ ਚੈੱਕ ਕਰ ਲਓ ਪਹਿਲਾਂ ਤਾਂ, ਮਹਿਰੂਨ, ਆਫ ਵਾਈਟ, ਸਕਿਨ ਕਲਰ ਔਰ ਪੀਚ ਕਲਰ, ਤਿੰਨੋਂ ਕਲਰ ਹੀ ਬਹੁਤ ਜ਼ਿਆਦਾ ਕੰਟਰਾਸਟ, ਬਹੁਤ ਸੋਹਣਾ ਬਣਿਆ ਹੋਇਆ ਪੀਸ ਆ। ਬਾਜੂ ਉੱਪਰ ਔਰ ਬੈਨ ਦੇ ਵਿੱਚ ਬਣਿਆ ਹੋਇਆ ਪੀਸ ਆ। ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਇਹਦਾ ਸਟਾਲ ਨਾਲ ਪੂਰਾ ਹੈਵੀ, ਚੈੱਕ ਕਰ ਲਓ ਜੀ। ਆ ਲਓ, ਆ ਗਿਆ ਸਟਾਲ ਔਰ ਇਹ ਆ ਗਿਆ ਇਹਦਾ ਪਲਾਜ਼ੋ। ਉਸ ਤੋਂ ਬਾਅਦ ਤੁਹਾਨੂੰ ਅਗਲਾ ਡਿਜ਼ਾਈਨ ਦਿਖਾ ਦਈਏ ਜੀ। ਚਲੋ, ਸੂਟ ਤਾਂ ਇੱਕ ਤੋਂ ਇੱਕ ਹਟ ਕੇ ਤੁਹਾਨੂੰ ਮਿਲਣੇ ਆ ਪੂਰੀ ਵੀਡੀਓ ਦੇ ਵਿੱਚ। ਹੈਵੀ ਸੂਟ ਦੇਖੋ ਜੀ, ਕਰੋ ਚੈੱਕ, ਪੂਰਾ ਹੈਵੀ, ਪੂਰਾ ਭਰਿਆ ਹੋਇਆ ਘੇਰੇ ਤੋਂ, ਬਿਲਕੁਲ ਓਕੇ ਰਿਪੋਰਟ ਪੀਸ ਆ। ਫਟਾਫਟ ਕਰ ਲਓ ਬੁੱਕ, ਲਿਮਟਿਡ ਸਟਾਕ ਆ ਜੀ। ਬਾਅਦ ਚੋਂ ਭੈਣਾਂ ਦੇ ਮੈਸੇਜ ਆਉਂਦੇ ਵੀ ਆਹ ਸੂਟ ਕੱਢ ਦਿਓ। ਇੱਕ ਦਿਨ ਵੀ ਕੀ, ਇੱਕ ਘੰਟਾ ਵੀ ਲੇਟ ਹੋ ਗਏ ਤਾਂ ਨਾਲ ਦੀ ਨਾਲ ਮਾਲ ਕਲੀਅਰ ਹੋ ਜਾਂਦੇ ਆ ਜੀ। ਆਹ ਲਓ, ਕਰੋ ਚੈੱਕ, ਕਿੰਨਾ ਸ਼ਾਨਦਾਰ ਸੂਟ ਹੈ ਜੀ। ਹਲੋ, ਸੋ ਨਾਲ ਦੀ ਨਾਲ ਪੇਜ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹੜੇ ਭੈਣ ਭਰਾ ਸਾਡੇ ਪੁਰਾਣੇ ਜਾਂ ਨਵੇਂ ਸਾਡੇ ਨਾਲ ਜੁੜੀ ਜਾਂਦੇ ਆ। ਆਹ ਲਓ ਜੀ, ਉਸ ਤੋਂ ਬਾਅਦ ਆ ਗਿਆ ਆਹ ਵਾਲਾ ਆਰਟੀਕਲ। ਉਸ ਤੋਂ ਬਾਅਦ ਤੁਹਾਨੂੰ ਜੈਕਟ ਦੇ ਵੀ ਦੇ ਦੇਵਾਂ ਮੈਂ, ਬਹੁਤ ਸੋਹਣੇ ਆਰਟੀਕਲ ਆਏ ਆ। ਆਹ ਲਓ ਜੀ, ਕਰੋ ਚੈੱਕ। ਆਹ ਲਓ ਜੀ, ਇਹ ਆ ਗਈ ਜੈਕਟ, ਨੀਚੇ ਦਾ ਤੁਹਾਨੂੰ ਮਿਲ ਜਾਣਾ ਇਨਰ, ਦੋ ਤੁਹਾਨੂੰ ਵੀਰੇ ਇਹ ਚ ਕਲਰ ਮਿਲ ਜਾਣੇ ਆ ਜੀ। ਆਹ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ। ਆਹ ਲਓ, ਇਹ ਲਓ, ਆਹ ਵਾਲੇ ਮਿਲ ਜਾਣੇ ਆਪਾਂ ਨੂੰ ਇਨਰ ਨੀਚੇ ਜੀ, ਔਰ ਨਾਲ ਮਿਲ ਜਾਣਾ ਪਲਾਜ਼ੋ। ਦੋ ਤੁਹਾਨੂੰ ਕਲਰ ਮਿਲ ਜਾਣੇ ਆ ਜੀ ਇਹਦੇ ਵਿੱਚ। ਇਹ ਲਓ, ਇੱਕ ਉਹ ਵਾਲਾ ਕਲਰ, ਸਾਰਾ ਪਾਕਿਸਤਾਨੀ ਡਿਜ਼ਾਈਨ ਉੱਪਰ ਬਣਿਆ ਹੋਇਆ ਹੈਗਾ ਸ਼ਲੱਗ ਦੇ, ਬਹੁਤ ਪਿਆਰਾ। ਆ ਲਓ, ਔਰ ਇਹ ਆ ਗਿਆ ਜੀ ਇਹਦਾ ਇਨਰ। ਆ ਲਓ, ਔਰ ਨਾਲ ਆ ਗਿਆ ਪਲਾਜ਼ੋ। ਉਸ ਤੋਂ ਬਾਅਦ ਤੁਹਾਨੂੰ ਵਰਕ ਦੇ ਵਿੱਚ ਦੇ ਦਿੰਦੇ ਆ ਵਾਈਨ ਕਲਰ ਦੇ ਵਿੱਚ। ਰੇਟ ਦੱਸਦੇ ਆ ਵੀਡੀਓ ਦੇ ਹੁਣ ਤੁਹਾਨੂੰ ਐਂਡ ਤੇ ਸਾਰੇ ਪੀਸਾਂ ਦਾ। ਆ ਲਓ ਜੀ, ਕਰ ਲਓ ਚੈੱਕ, ਪੂਰੇ ਹੈਵੀ ਕਢਾਈ ਦੇ ਵਿੱਚ, ਬਾਜੂ ਵਗੈਰਾ ਪੂਰੇ ਹੈਵੀ ਹੋਣਗੇ ਸੂਟ ਦੇ, ਤੁਹਾਨੂੰ ਚੈੱਕ ਕਰਵਾ ਦਈਏ। ਆ ਲਓ ਜੀ, ਬਾਜੂ ਪੂਰੇ ਹੈਵੀ ਬਾਜੂ ਭਰੇ ਵੇ, ਵੀ ਨੈਕ ਦੇ ਵਿੱਚ ਗਲਾ ਗਾ ਜੀ। ਆ ਲਓ, ਖੋਲ੍ਹ ਕੇ ਦਿਖਾ ਦਿੰਦਾ ਪੀਸ ਤੁਹਾਨੂੰ ਪੂਰਾ ਉੱਪਰ ਕਰਕੇ, ਤਾਂ ਕਿ ਤੁਹਾਨੂੰ ਪੂਰਾ ਤਸੱਲੀ ਨਾਲ ਪੀਸ ਦਿਆ ਜੇ। ਬਾਜੂ ਵਗੈਰਾ ਬਿਲਕੁਲ ਓਕੇ ਆ ਸਾਰੇ, ਕਰ ਲਓ ਚੈੱਕ ਔਰ ਨਾਲ ਕਰ ਲਓ ਇਹਦਾ ਚੈੱਕ, ਨਾਲ ਸਟਾਲ ਪੂਰਾ ਜਿਹੜਾ ਹੈਵੀ ਆ। ਇਹ ਲਓ ਜੀ, ਦੇਖੋ, ਇਦਾਂ ਪੂਰਨ ਵਾਲਾ ਪੂਰਾ ਸਟਾਲ ਤੁਹਾਨੂੰ ਹੈਵੀ ਮਿਲ ਜਾਣਾ ਇਹਦੇ ਵਿੱਚ ਨਾਲ। ਸਾਈਜ਼ ਸਾਰਿਆਂ ਦੇ ਵੱਡੇ ਛੋਟੇ ਮਿਲ ਜਾਣੇ ਆ ਜੀ। ਸਾਰਾ ਸਟਾਕ ਆਪਣੇ ਕੋਲ ਅਵੇਲੇਬਲ ਹੈ। ਵਿੱਚ ਕਿਸੇ ਦੇ ਦੋ ਦੋ ਤਿੰਨ ਤਿੰਨ ਕਲਰ ਆ, ਮਾਲ ਨਹੀਂ ਦਿਖਾਇਆ ਤਾਂ ਵੀਡੀਓ ਬਾਹਲੀ ਲੰਬੀ ਚਲੀ ਜਾਂਦੀ ਆ। ਔਰ ਇਹਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਮਿਲ ਜਾਏਗਾ ਸੇਮ ਪੈਟਰਨ ਦੇ ਵਿੱਚ ਹੀ। ਆਹ ਵਾਲਾ ਚੈੱਕ ਕਰ ਲਿਓ, ਥੋੜਾ ਡਾਰਕ ਲਾਈਟ ਦਾ ਫਰਕ ਆ।
ਔਰ ਜਿਹੜੇ ਪਹਿਲੀ ਵਾਰੀ ਪੇਜ ਤੇ ਆਏ, ਪੇਜ ਕਰ ਲਿਓ ਆਪਣਾ ਸਬਸਕ੍ਰਾਈਬ, ਕਿਉਂਕਿ ਪਿਛਲਾ ਪੇਜ ਸੀ, ਕਿਸੇ ਰੀਜ਼ਨ ਕਰਕੇ ਉਹ ਬੰਦ ਹੋ ਗਿਆ, ਵਿਵੇਕ ਗਾਰਮੈਂਟਸ ਨਿਹਾਲ ਸਿੰਘ ਵਾਲਾ। ਹੁਣ ਇਹ ਇਕੱਲਾ ਪੇਜ ਆਪਣਾ ਵਿਵੇਕ ਗਾਰਮੈਂਟਸ ਵਾਲਾ ਜੀ। ਜਿਹੜੇ ਪ੍ਰਾਈਸ ਹੈ ਇਹਨਾਂ ਦੇ, ਬਾਜ਼ਾਰ 'ਚ ਤੁਹਾਨੂੰ ਮਿਲਣੇ 4000 ਤੋਂ ਲੈ ਕੇ 6000, ਆਪਣੇ ਕੋਲੇ ਮਿਲਣੇ ਸਿਰਫ 1800 ਰੁਪਏ ਤੋਂ ਲੈ ਕੇ 2300 ਰੁਪਏ ਦੀ ਰੇਂਜ ਤੱਕ। ਹਾਂਜੀ, 1800 ਤੋਂ ਲੈ ਕੇ 2300 ਦੀ ਰੇਂਜ ਤੱਕ। ਪਰ ਪੇਜ ਸਬਸਕ੍ਰਾਈਬ ਕੀਤਾ ਹੋਵੇ, ਵੀਡੀਓ ਸ਼ੇਅਰ ਕੀਤੀ ਹੋਵੇ, ਸਕਰੀਨਸ਼ਾਟ ਲੈ ਕੇ ਦਿਖਾ ਦਿਓ, ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ, ਕਿਉਂਕਿ ਤੁਹਾਨੂੰ 2500, 2700 ਦੀ ਰੇਂਜ ਵੇਚੇ ਹੋਏ, ਹੁਣ ਸਿਰਫ 2300 ਤੋਂ 1800 ਦੀ ਰੇਂਜ ਦੇ ਵਿੱਚ ਦੇਵਾਂਗੇ। ਪਰ ਜਿਨ੍ਹਾਂ ਨੇ ਪੇਜ ਸਬਸਕ੍ਰਾਈਬ ਕੀਤਾ ਹੋਊ, ਵੀਡੀਓ ਸ਼ੇਅਰ ਕੀਤੀ ਹੋਊਗੀ। ਔਰ ਫਟਾਫਟ ਪਹੁੰਚੋ ਸ਼ਾਪ ਤੇ ਜੀ, ਵੀਡੀਓ ਸ਼ੇਅਰ ਕਰ ਲਿਓ, ਪੇਜ ਕਰ ਲਿਓ ਸਬਸਕ੍ਰਾਈਬ। ਧੰਨਵਾਦ ਤੁਹਾਡੇ ਸਾਰਿਆਂ ਦਾ।